ਜੱਟੀਆਂ ਦੇ ਜੱਟੀਆਂ ਦੇ ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ।
ਛਮਕ ਛਮਕ ਇਹ ਤੋ ਛਮਕ ਛਮਕ ਡੀਜੇ ਪੇ ਮੇਰਾ।
ਕੁੜੀਏ ਪਿੱਪਲੀ ਪੀਂਘਾਂ ਪਾਈਆਂ ਨੀ, ਗਿੱਧੇ ਤੇ ਧਮਾਲ ਮੱਚਦੇ। ਦੋਨੋਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ।
ਇਹ ਇੱਕ ਬਹੁਤ ਵੱਡਾ ਸਾਡਾ ਭਾਗਾਂ ਵਾਲਾ ਦਿਨ ਹੈ ਤੇ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰਾਂਗੇ ਵੀ ਸੱਚੇ ਪਾਤਸ਼ਾਹ, ਮਾਤਾ ਤੇ ਕਿ ਪੰਜ ਪੱਖੇ ਲਾਓ ਤੇ ਅਸੀਂ ਲ- ਕੋਸ਼ਿਸ਼ ਕਰਾਂਗੇ ਵੀ ਅੱਠ ਦਸ ਦਿਨ ਤੀਆਂ ਲਵਾਵਾਂਗੇ ਅਗਲੇ ਸਾਲ, ਜੇ ਵਾਹਿਗੁਰੂ ਨੇ ਚਾਹਿਆ। ਅੱਜ ਜਿਵੇਂ ਚੱਲਦੇ ਪੰਜਾਬ 'ਚ ਪੰਜ ਪੰਜ ਦਿਨ ਲੱਗੀਆਂ ਮੇਰਾ ਖਿਆਲ ਆ। ਤੇ ਇਸ ਤਰੀਕੇ ਨਾਲ ਇਹ ਕੀ ਚੀਜ਼ ਹੈ, ਕੀ ਸੱਭਿਆਚਾਰ ਹੈ, ਇਹ ਅਸੀਂ ਭੁੱਲ ਗਏ। ਕਿਵੇਂ ਭੁੱਲ ਗਏ? ਕਨਵੈਂਟ ਸਕੂਲਾਂ 'ਚ ਸਾਡੇ ਬੱਚੇ ਪੜ੍ਹਦੇ ਨੇ। ਹੁਣ ਲਾ ਲਓ, ਤੁਸੀਂ ਲਾ ਲਓ ਵੀ ਕਿੱਥੇ ਤਾਂ ਬੋਲੀ ਪਾਉਣੀ, ਕਿੱਥੇ ਡੀਜੇ ਚੱਲਣਾ, ਕਿੰਨਾ ਫਰਕ ਹੈ। ਗਿਆਨ ਅੱਧਾ ਹੈਗਾ, ਸਾਨੂੰ ਗਿਆਨ ਨਹੀਂ ਕਿ ਬੱਚੀਆਂ ਨੱਚ ਤਾਂ ਬਹੁਤ ਲੈਣਗੀਆਂ, ਪਰ ਕਿੱਥੇ ਆਵਾਜ਼, ਜੇ ਆਵਾਜ਼ ਕੱਢਣਗੀਆਂ ਤੇ ਇਹਨਾਂ ਦੇ ਵਿੱਚੋਂ ਆਵਾਜ਼ ਉਹ ਕੋਲ ਬਣ ਸਕਦੀ ਹੈ, ਉਹ ਸਾਡੇ ਚੋਂ ਆਪਣਾ ਆਰਟਿਸਟ ਬਣ ਸਕਦੀ ਹੈ, ਕਿਤੇ ਪਹੁੰਚ ਸਕਦੀ ਹੈ। ਉਹ ਸਟੇਜਾਂ ਤੇ ਹੀ ਪਹੁੰਚ ਸਕਦੇ ਹੈ, ਆਹ ਗਾਣਿਆਂ ਨਾਲ ਨਹੀਂ ਪਹੁੰਚ ਸਕਦੇ। ਇਹ ਸਾਡੀ ਆਵਾਜ਼ ਹੋਵੇ ਫਿਰ ਪਹੁੰਚਾਂਗੇ ਅਸੀਂ। ਆ ਇਹ ਚੀਜ਼ਾਂ ਨਾ ਜਿਹੜੀਆਂ ਵਿਖਾਵਾ ਵਿਖਾਵਾ ਕੁਝ ਨਹੀਂ ਕਰਦਾ, ਪ੍ਰੈਕਟੀਕਲ ਕਰਾਂਗੇ ਫਿਰ ਬੱਚਿਆਂ 'ਚ ਹੌਸਲਾ ਹੋਊ। ਗਰਮੀ ਵਾਲੀ ਹੈ, ਸੋ ਮੈਂ ਤਾਂ ਸਾਰੀ ਪੰਚਾਇਤ ਨੂੰ, ਮੈਂਬਰ ਸਾਹਿਬਾਨ, ਸਾਡੀ ਬੇਟੀ ਤੇ ਪ੍ਰਿੰਸੀਪਲ ਸਾਹਿਬ ਆਏ ਹੋਏ ਨੇ, ਜਿੰਨੀਆਂ ਵੀ ਬੱਚੀਆਂ ਬੇਟੇ ਸਾਰੇ ਆਏ ਐ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਪੜ੍ਹਾਈਆਂ 'ਚ ਤੁਸੀਂ ਮੱਲਾਂ ਮਾਰੋ। ਅੱਜ ਮੈਂ ਦੇਖ ਰਿਹਾ ਸੀਗਾ ਟੀਵੀ ਤੇ, ਹੁਣ ਘਰੇ ਨਹੀਂ ਸੀ ਸਾਡੇ, ਮੇਰੀ ਮਾਤਾ ਕੋਲੇ ਪਿਆ ਸੀ ਮੈਂ, ਉੱਥੇ ਦਿਖਾ ਰਹੇ ਸੀ ਕਬੱਡੀ ਦੇ ਜੋ ਆਪਣਾ ਹਾਕੀ 'ਚ ਜਿੱਤ ਕੇ ਆਏ ਨਾ ਮੁੰਡੇ, ਤੇ ਉਹਦੇ ਵਿੱਚ ਕੁੜੀਆਂ ਵੀ ਸੀਗੀਆਂ, ਕਰੋੜ ਕਰੋੜ ਰੁਪਈਆ ਦਿੱਤਾ ਸੀਗਾ। ਕਿਵੇਂ ਦਿੱਤਾ? ਉਹਦੇ ਪ੍ਰੈਕਟੀਕਲ ਆ, ਪ੍ਰੈਕਟੀਕਲ ਲੜੀਆਂ, ਫਿਰ ਜਾ ਕੇ ਜਿੱਤ ਕੇ ਆਈਆਂ ਗੀਆਂ। ਤਾਂ ਉੱਥੇ ਬੜੇ ਗਿੱਧੇ ਤੇ ਭੰਗੜੇ ਪਏ। ਸੋ ਅਸੀਂ ਵੀ ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਕਰਾਂਗੇ, ਸਾਡੇ ਪਿੰਡ ਚੋਂ ਵੀ ਕੋਈ ਹੋਣਹਾਰ ਬੇਟੀ ਆਵੇ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰੇ, ਤਾਂ ਚਾਰ ਚੰਦ ਲੱਗੇ। ਤੇ ਇਹੀ ਚੀਜ਼ਾਂ ਸਮਾਜ ਦਿੰਦਾ ਹੈ। ਸਮਾਜ ਦੇ ਵਿੱਚੋਂ ਇੱਕੋ ਹੀ ਚੀਜ਼ ਹੈ, ਸਭ ਤੋਂ ਪਹਿਲਾਂ ਮਾਂ ਪਿਓ ਦੀ ਸੇਵਾ। ਜੋ ਮਾਂ ਪਿਓ ਦੀ ਸੇਵਾ ਕਰੂਗਾ ਉਹੀ ਸਿਰੇ ਤੇ ਜਾਊਗਾ। ਜੋ ਆਖੇ ਵੀ ਅੱਜ ਦੇ ਭੁਲੇਖੇ ਜਾਂ ਸ਼ੀਸ਼ਿਆਂ ਦੇ ਤੇ ਮੋਬਾਈਲਾਂ ਨਾਲ ਅੱਗੇ ਵਗ ਜਾਂਗੇ, ਤੁਸੀਂ ਕਦੇ ਨਹੀਂ ਜਾਓਗੇ, ਕਦੇ ਜ਼ਿੰਦਗੀ 'ਚ ਅੱਗੇ ਨਹੀਂ ਜਾਓਗੇ। ਸਿਰਫ ਮਾਂ ਪਿਓ ਨੂੰ ਨਾ ਭੁੱਲਿਓ, ਜਿਹਨੇ ਜਨਮ ਦਿੱਤਾ, ਦੁਨੀਆ ਦਿਖਾਈ ਹੈ, ਸੰਸਕਾਰ ਦਿੱਤੇ ਨੇਗੇ। ਸੋ ਆਪਾਂ ਨੂੰ ਕਲਚਰ ਦੇ ਵਿੱਚ ਮੈਂ ਤਾਂ ਜਿੱਥੇ ਪ੍ਰੋਗਰਾਮ ਹੁੰਦਾ ਭੋਗ ਤੇ ਮਰਗਾ ਤੇ ਉੱਥੇ ਵੀ ਕਹਿਣਾ, ਸਰਦਾਰੋ ਸਰਦਾਰੀਆਂ ਦੇਤੀਆਂ ਬਹੁਤ, ਪਰ ਸਰਦਾਰੀਆਂ ਨੂੰ ਅਸੀਂ ਲੱਤਾਂ ਮਾਰੀ ਜਾਂਦੇ ਹਾਂ, ਕਿਉਂਕਿ ਅੱਜ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਸਿਰਫ ਇੱਕ ਜਵਾਨੀ ਨੂੰ ਖਤਮ ਕਰਨ ਲੱਗੇ ਕੋਈ ਪਿੱਛੋਂ ਸਾਜ਼ਿਸ਼ ਹੈ ਕਿ ਸਾਡੇ ਜਿਹੜਾ ਆਹ ਚਿੱਟੇ ਵਾਲਾ ਨਸ਼ਾ ਵਾੜਤਾ ਨਾ, ਇਹ ਇਹ ਇੱਕ ਇਹੋ ਜਿਹੀ ਬਿਮਾਰੀ ਹੈ, ਇਹ ਕਈ ਘਰ ਪੱਟ ਦਿੰਦਾ ਹੈ, ਪੱਟ ਕੀ ਸਾਰਾ ਪਿੰਡ ਨੂੰ ਪੱਟ ਦਿੰਦਾ ਹੈ। ਅੱਜ ਆਪਣਾ ਅਸੀਂ ਸਾਰਿਆਂ ਨੇ ਜ਼ੋਰ ਲਾ ਲਿਆ, ਸਾਰਾ ਪਿੰਡ ਅਸੀਂ ਥੱਕ ਗਏ ਕਰਕੇ, ਪਰ ਕੀ ਹੈ, ਅਸੀਂ ਪ੍ਰੋਗਰਾਮ ਚਲਾਉਣੇ ਆ, ਚਾਰ ਕੁ ਦਿਨ ਕੰਮ ਚੱਲਦਾ ਫਿਰ ਬੰਦ। ਹੁਣ ਵੀ ਬਹੁਤ ਮਾਤਾਵਾਂ ਕਹਿੰਦੀਆਂ ਬਾਈ ਕਿਵੇਂ ਕਰਗੇ, ਉਹ ਪੁੱਤ ਕੱਲਾ ਨਹੀਂ ਅਸੀਂ ਕਰ ਸਕਦੇ, ਸਾਰਾ ਸਮਾਜ ਤੁਸੀਂ ਉੱਠੋਗੀਆਂ ਫਿਰ ਇਹ ਚਿੱਟਾ ਬੰਦ ਹੋਊਗਾ, ਅਸੀਂ ਨਹੀਂ ਕਰ ਸਕਦੇ। ਕਿਉਂ? ਸਿਰਫ ਜੇ ਕਿਤੇ ਵੀ ਜਾਂਦੇ ਜਿਹੜੇ ਘਰ 'ਚ ਪਤਾ ਲੱਗਦਾ ਉਹਦੀ ਦੋਸ਼ੀ ਮਾਂ ਹੈਗੀ ਪੁੱਤ ਨੂੰ ਵਿਗਾੜਨ ਵਾਲੀ, ਪਿਓ ਦਾ ਰੋਲ ਨਹੀਂ ਹੈਗਾ ਉਹਦੇ ਵਿੱਚ। ਇਹ ਤੁਸੀਂ ਪ੍ਰਚਾਰ ਕਰੋ ਸਾਰੇ ਜਿੱਥੇ ਕਿਤੇ ਵੀ ਹੋ ਵੀ ਪੁੱਤਾਂ ਨੂੰ ਬਚਾਗੇ, ਪੁੱਤ ਬਚਣਗੇ ਤਾਂ ਧੀਆਂ ਫਿਰ ਹੀ ਅੱਗੇ ਸੌਖੀਆਂ ਹੋਣਗੀਆਂ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀਆਂ ਮਾਤਾਵਾਂ ਨੂੰ, ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ ਤੇ ਦੁਬਾਰੇ ਸੱਚੇ ਪਾਤਸ਼ਾਹ ਤੁਹਾਡੀ ਲੰਮੀ ਉਮਰ ਕਰੇ। ਸੋ ਤੁਸੀਂ ਹੋ ਤੋਂ ਜੱਗ ਹੈ, ਤੁਸੀਂ ਹੋ ਤੋਂ ਜਹਾਨ ਹੈ, ਤੇ ਨਹੀਂ ਸਭ ਕੁਝ ਖਤਮ ਹੈ।
ਦੇਖੋਗੇ ਉਹਨਾਂ ਨੂੰ ਆਪਣਾ ਜੋ ਇੱਕ ਸਿੱਖਿਆ ਮਿਲਦੀ ਹੈ ਉਹਨਾਂ ਨੂੰ ਦੇਖ ਕੇ। ਜਸਪ੍ਰੀਤ ਕੌਰ ਜੀ ਚੌਵੀ ਘੰਟੇ ਉਹ ਹੱਸਦੇ ਤੇ ਹੱਸਦੇ ਰਹਿੰਦੇ ਨੇ। ਕਹਿੰਦੇ ਨਾ ਜਿਹੜੇ ਹੱਸਦੇ ਉਹਨਾਂ ਦੇ ਘਰ ਵਸਦੇ, ਇੰਨਾ ਖੁਸ਼ ਦਿਲ ਨੇ ਉਹ। ਭੈਣ ਜਸਪ੍ਰੀਤ ਕੌਰ ਦੇ ਲਈ ਮੈਂ ਇੱਕ ਤਾੜੀਆਂ ਕਹੂੰਗੀ, ਇੱਕ ਵਾਰ ਲਾਓ। ਸੋ ਮੈਂ ਇੱਥੇ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੀਰ ਜੋ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਇਸ ਤੀਜ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਮੇਰੀ ਪੰਚਾਇਤ, ਮੇਰੇ ਨਗਰ ਨਿਵਾਸੀ ਦੀ ਪੁਰਾਣੀ ਨਵੀਂ ਸਾਰੀ ਪੰਚਾਇਤ ਬੈਠੀ ਹੈ, ਬੇਨਤੀ ਕਰਦੀ ਹਾਂ ਕਿ ਧੀਆਂ ਨੂੰ ਆਪਣੇ ਹਿੱਸਿਆਂ ਦੇ ਵਿੱਚ ਜ਼ਰੂਰ ਰੱਖਿਆ ਕਰੋ। ਧੀਆਂ ਦੇ ਲਈ ਵੀ ਜਿਹੜੇ ਪ੍ਰੋਗਰਾਮ ਹੁੰਦੇ ਨੇ, ਸਪੈਸ਼ਲ ਸਾਡੇ ਲਈ ਪ੍ਰੋਗਰਾਮ ਕਰਵਾਇਆ ਕਰੋ, ਸਾਨੂੰ ਸਾਥ ਦਿਆ ਕਰੋ। ਵੈਸੇ ਤਾਂ ਸਾਡੇ ਸਰਪੰਚ ਸਾਹਿਬ ਨੇ ਬੋਲਿਆ ਕਿ ਅਗਲੀ ਵਾਰ ਤੀਆਂ ਇਸ ਤੋਂ ਵੀ ਵਧੀਆ ਇੱਕ ਸ਼ਾਨਦਾਰ ਤਰੀਕੇ ਨਾਲ ਲੱਗਣਗੀਆਂ। ਸੋ ਮੈਂ ਇਹੀ ਕਹਿੰਦੀ ਹਾਂ ਕਿ ਤੀਆਂ ਦਾ ਤਿਉਹਾਰ ਹੈ ਜਿਹੜਾ, ਜਿਹੜੇ ਸਾਡੇ ਇੱਥੇ ਮੁੱਖ ਬੈਠੇ ਨੇ, ਇਹੀ ਤਾਂ ਸਾਡੀ ਆਣ ਬਾਣ ਸ਼ਾਨ ਨੇ, ਇਹਨਾਂ ਦੇ ਲਈ ਤਾਂ ਇਹ ਤੀਆਂ ਦੇ ਤਿਉਹਾਰ ਨੇ। ਅਸੀਂ ਮਾਵਾਂ ਭੈਣਾਂ ਇਸ ਤੀਜ ਦੇ ਤਿਉਹਾਰ ਤੇ ਇਹਨਾਂ ਭਰਾਵਾਂ ਨੂੰ ਉਡੀਕਦੀਆਂ, ਇਹਨਾਂ ਭਰਾਵਾਂ ਦੇ ਲਈ ਇਹ ਤਿਉਹਾਰ ਬਣੇ ਨੇ, ਕਿਉਂਕਿ ਸਾਉਣ ਦਾ ਮਹੀਨਾ ਸਿਰਫ ਭੈਣ ਔਰ ਭਰਾਵਾਂ ਦੇ ਪਿਆਰ ਨੂੰ ਦਰਸਾਇਆ ਜਾਂਦਾ ਹੈ। ਇਸ ਦੇ ਵਿੱਚ ਭੈਣਾਂ ਬਹੁਤ ਹੀ ਬੇਸਬਰੀ ਨਾਲ ਸਾਉਣ ਦਾ ਜਿਹੜਾ ਹੈ, ਆਪਾਂ ਕੋਥਲੀ ਵੀ ਕਹਿ ਦਿੰਦੇ ਹਾਂ, ਆਪਣੇ ਪੰਜਾਬੀ 'ਚ ਬੋਈਆ ਕਹਿੰਦੇ ਨੇ, ਉਸ ਬੋਈਏ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਨੇ। ਪਰਮਾਤਮਾ ਨੂੰ ਦੁਆ ਕਰਦੀਆਂ ਕਿ ਸਾਰੀਆਂ ਭੈਣਾਂ ਦੇ ਭਰਾ ਸਦਾ ਸਲਾਮਤ ਰਹਿਣ, ਹਮੇਸ਼ਾ ਸਭ ਦੇ ਚਿਹਰਿਆਂ ਤੇ ਖੁਸ਼ੀਆਂ ਰਹਿਣ ਔਰ ਇਹ ਤੀਜ ਦੇ ਤਿਉਹਾਰ ਸਭ ਦੇ ਘਰਾਂ ਮਨਾਏ ਜਾਣ।
ਕਿਉਂਕਿ ਜਿਹੜੀਆਂ ਤੀਆਂ ਸੀ, ਅੱਜ ਕੱਲ੍ਹ ਬੜੇ ਮਨੋਰੰਜਨ ਦੇ ਸਾਧਨ ਹੋ ਗਏ ਤੇ ਲੋਕ ਅੱਜ ਕੱਲ੍ਹ ਘਰਾਂ ਚੋਂ ਨਹੀਂ ਨਿਕਲਦੇ, ਹਰ ਕੋਲੇ ਮੋਬਾਈਲ ਹੈ, ਜੋ ਮਰਜ਼ੀ ਚਾਹੋ ਦੇਖ ਲਓ। ਪਰ ਪਹਿਲਾਂ ਇਹੋ ਜਿਹਾ ਕੋਈ ਸਾਧਨ ਹੈ ਨਹੀਂ ਸੀ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਦੇਖਦੇ ਤੀਆਂ ਜ਼ਿਆਦਾ ਪਿੱਪਲਾਂ ਥੱਲੇ ਲੱਗਦੀਆਂ ਔਰ ਉੱਥੇ ਪੀਂਘਾਂ ਪੈਂਦੀਆਂ।
ਅਰੇ ਇੱਕ ਤਿਉਹਾਰ ਸੀ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਕੰਮ ਹੁੰਦਾ ਸੀ, ਹੁਣ ਤਾਂ ਚੌਲ ਹੋ ਗਏ, ਉਦੋਂ ਫਸਲਾਂ 'ਚ ਕੰਮ ਥੋੜ੍ਹਾ ਜਿਹਾ ਘੱਟ ਜਾਂਦਾ ਸੀ ਜ਼ਿਮੀਂਦਾਰੇ ਦਾ ਆ ਕੇ, ਤਾਂ ਜਿਹੜੀਆਂ ਧੀਆਂ ਭੈਣਾਂ ਸੀ ਉਹ ਆਪਦੇ ਪੇਕੇ ਪਿੰਡ ਚਲੀਆਂ ਜਾਂਦੀਆਂ ਸੀ ਤੇ ਉਹ ਤਕਰੀਬਨ ਸਾਰੀਆਂ ਇਕੱਠੀਆਂ ਹੋ ਕੇ ਪੰਦਰਾਂ ਦਿਨ ਤੀਆਂ ਉੱਥੇ ਲਾਉਂਦੀਆਂ ਸੀ ਤੇ ਖੀਰ ਪੂੜੇ ਜਿਹੜਾ ਆਪਣਾ ਉਸ ਟਾਈਮ ਦੇ ਸੀਗੇ ਉਹ ਬਣਦੇ ਸੀਗੇ। ਤੇ ਉਹ ਇੱਕ ਉਹਨਾਂ ਦਾ ਮਿਲਣ ਦਾ ਸਾਧਨ ਸੀ, ਕੋਈ ਇੱਧਰ ਵਿਆਹੀ ਸੀ, ਕੋਈ ਉੱਧਰ ਵਿਆਹੀ ਸੀ, ਤਾਂ ਉਹ ਇਕੱਠੀਆਂ ਹੋ ਜਾਂਦੀਆਂ ਸੀ, ਆਪਦੇ ਉਹ ਕਰ ਲੈਂਦੀਆਂ ਸੀ ਤੇ ਔਰ ਪੰਦਰਾਂ ਦਿਨ ਉਹ ਆਪਦੇ ਪਿੰਡ ਹੀ ਰਹਿੰਦੀਆਂ ਸੀ ਤੇ ਉਹ ਆਪਦੇ ਜਿਹੜੇ ਮੰਨ ਲਓ ਠੱਠੇ ਮਜ਼ਾਕ ਸੀ ਉਹ ਸਾਰੇ ਹੁੰਦੇ ਸੀ। ਪਰ ਸਮੇਂ ਦੇ ਨਾਲ ਨਾਲ ਬਦਲਾਅ ਆ ਗਿਆ, ਮੌਸਮ ਐਸੇ ਹੋ ਗਏ ਵੀ ਇਹ ਜਿਹੜਾ ਤਿਉਹਾਰ ਸੀ ਸਾਥੋਂ ਦੂਰ ਹੁੰਦਾ ਚਲਾ ਗਿਆ। ਕੁਛ ਇਸ ਨਾਲ ਲਾਹਮਤਾਂ ਵੀ ਹੈਗੀਆਂ ਵੀ ਜੇ ਤਾਂ ਮੁਗਲ ਲਾਉਂਦੇ ਸੀਗੇ ਜੀ, ਉਹ ਤਾਂ ਉੱਥੋਂ ਉੱਥੋਂ ਕੁੜੀਆਂ ਚੱਕ ਲਏ। ਮੈਂ ਨਹੀਂ ਸਮਝਦਾ ਵੀ ਸਾਡੀ ਕੌਮ ਜੇ ਕਿਸੇ ਦੀ ਧੀ ਭੈਣ ਕਨੀ ਦੇਖ ਦੇਖਦੀ ਵੀ ਨਹੀਂ ਤੇ ਸਾਡੀ ਕੌਮ ਐਡੀ ਮਰੀ ਵੀ ਨਹੀਂ ਵੀ ਸਾਡੀ ਧੀ ਭੈਣ ਨੂੰ ਕੋਈ ਚੱਕ ਕੇ ਲੈ ਜੇ ਤੇ ਅਸੀਂ ਉਹਦੇ ਮੂੰਹ ਕਨੀ ਝਾਕਾਂਗੇ। ਮੈਂ ਇਸ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ। ਫਿਰ ਅੱਜ ਦਾ ਜਿਹੜਾ ਜ਼ਮਾਨਾ ਹੈ, ਅੱਜ ਦੇ ਜਿਹੜੇ ਜ਼ਮਾਨੇ 'ਚ ਧੀ ਭੈਣ ਜਿਹੜੀ ਹੈਗੀ ਬਰਾਬਰ ਹੈ, ਕੁੜੀਆਂ ਅੱਜ ਕਿਸੇ ਤੋਂ ਘੱਟ ਨਹੀਂ।
ਅੱਗੇ ਝਾਕੇ ਨਾ ਠਾਰ ਗਈ ਏ ਤੂੰ, ਉਹ ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਏ ਤੂੰ, ਉਹ ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਏ ਤੂੰ।
ਭੋਲਾਪਨ ਤੇਰਾ ਡੁੱਲ ਡੁੱਲ ਪੈਂਦਾ, ਨੀਤ ਵੀ ਸੱਚੀ ਸੁੱਚੀ ਆ, ਕੱਦ ਕਾਠ ਵੀ ਤੇਰਾ ਲੰਮਾ ਏ, ਕਿਰਦਾਰ ਦੀ ਪੌੜੀ ਉੱਚੀ ਆ, ਤੇਰੇ ਵਰਗੀਆਂ ਮੁਟਿਆਰਾਂ।
ਚਾਂਦੀ ਦੀ
ਕੁੜੀਏ ਚੁਗਲੀ ਪੀਂਘਾਂ ਪਾਈਆਂ ਨੀ, ਗਿੱਧੇ 'ਚ ਧਮਾਲ ਮੱਚਦੇ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚਦੇ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ।
ਮਿੱਤਰਾ, ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆਂ ਵੇ ਅੱਖ ਲੜ ਗਈ, ਉਹ ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ, ਜਦੋਂ ਚੀਰੇ
ਘੋੜਾ ਆ ਜਾਵੇ, ਘੋੜਾ ਪਾ ਜਾਵੇ, ਘੋੜਾ ਆ ਜਾਵੇ, ਘੋੜਾ ਪਾ ਜਾਵੇ, ਸਾਨੂੰ ਤੁਮਾ ਸੁਣਾ ਜਾ ਇੱਕ ਤਾਰ ਜਾਵੇ, ਸਾਨੂੰ ਤੁਮਾ ਸੁਣਾ ਜਾ ਇੱਕ ਤਾਰ ਜਾਵੇ, ਸਾਨੂੰ ਤੁਮਾ ਸੁਣਾ ਜਾ ਇੱਕ ਤਾਰ ਜਾਵੇ, ਸਾਨੂੰ ਸੋਹਣਾ ਜਿਹਾ ਇੱਕ ਤਾਰ ਜਾਵੇ, ਸਾਨੂੰ ਸੋਹਣਾ ਜਿਹਾ ਇੱਕ ਤਾਰ ਜਾਵੇ।
ਚੰਗੀ ਬੀਬੀ ਬਾਬਲੇ ਦੇ ਘਰ ਵਿੱਚ ਜੰਮੀ ਤਕਦੀਰ ਦੀ, ਜੰਮੀ ਤਕਦੀਰ ਦੀ, ਜੰਮੀ ਤਕਦੀਰ। ਡੀਜੇ ਪੇ ਨਾਚੇ ਤੋ ਛਮਕ ਛਮਕ, ਇਹ ਤੋ ਛਮਕ ਛਮਕ ਡੀਜੇ ਪੇ ਮੇਰਾ ਮੈਂ ਨਾਚੇ, ਇਹ ਤੋ ਛਮਕ ਛਮਕ ਡੀਜੇ ਪੇ ਮੇਰਾ ਮੈਂ ਨਾਚੇ।
Iris Music. ਅੱਖਾਂ ਤੇ ਰਬੜ ਤੋਂ ਕਮਾਲੀ ਲੱਗੀ ਐ, ਆਨਲਾਈਨ ਜਿਹੜੀ ਲਈ ਆ ਮਿਲਾਨ ਤੋਂ। ਹਾਂ, ਪੈਰਾਂ ਵਿੱਚ ਮਿਊ ਮਿਊ ਪਾਈ ਜੱਟੀ ਨੇ।
ਆਵੇ ਚਮਕ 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 ਚਮਕ, ਆਵੇ ਚਮਕ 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 ਡੀਜੇ ਪੇ ਨਾ ਗੋਰੀ ਨਾਚੇ, ਆਵੇ ਚਮਕ ਚਮਕ ਡੀਜੇ। ਰਾਵਤ ਨਾਚੇ, ਰਾਵਤ ਨਾਚੇ, ਰਾਵਤ ਨਾਚੇ, ਰਾਵਤ।